ਆਪਣੀ ਹੋ ਗਈ ਐ ਟੂਟੀ ਖਰਾਬ ਤੇ ਲੱਗੇ ਆ ਪੱਟਣ। ਜੋ ਮੈਨੂੰ ਆਉਂਦਾ ਨਹੀਂ ਇਹ ਤਰੀਕਾ ਪੱਟਣ ਦਾ, ਜ਼ੋਰ ਲਾਈ ਜਾਂਦਾ ਵਾ।
ਲੌਕ ਟਾਇਲ ਆ, ਐ ਥੋੜੀ ਵੇਚਣੀ ਆ, ਲੌਕ ਲੱਗਾ ਹੋਇਆ ਇਹਨੂੰ।
ਆ ਫੜ।
ਵੇਖ ਲੈਨੇ ਆ ਹੁਣ ਇਹਨੂੰ ਮਹਾਨ ਸ਼ਖਸੀਅਤਾਂ ਨੂੰ ਵੇਖ ਲੈਨੇ ਆ। ਹਾਂ, ਨਹੀਂ ਪਟੀਂਦਾ। ਉਹ ਸੱਬਲ ਫੜ, ਵੱਡਾ ਸਿਆਣਾ ਤੂੰ। ਫੜ।
ਦੇਸ਼ में ਹਰ ਦਿਨ 6000 ਤੋਂ
ਸੱਬਲ ਨਾਲ ਪਟੀਚਣੀ ਆ। ਲੈ। ਅਜੇ ਨਹੀਂ, ਇਹ ਨੱਪ ਹੋਰ ਰੋੜਾ ਰੱਖ ਥੱਲੇ।
ਵੀਰ, ਬੈਕਾਂ ਨੂੰ ਜਾਣਾ ਸੀ।
ਆਹ ਰਾਹ ਵੀਰ ਸਿੱਧਾ ਬੈਕੇ ਜਾਣਾ। ਰੋੜਾ ਰੂੜਾ ਰੱਖ ਲਾ ਕੋਈ। ਸੱਬਲ ਨਾਲ ਹੀ ਪੱਟ।
ਬਸ ਕਰ।
ਆਹ ਇੱਕ ਵਾਰ ਤਾਂ ਲੀਕਿੰਗ ਤਾਂ ਵੀ ਟੋਆ ਤੇ ਪੱਟਣਾ ਹੀ ਪੈਣਾ।
ਹੋਰ ਪਟਣਾ ਕਿ ਨਹੀਂ?
ਆਹ ਦੋ ਪੜਦੇ ਬਸ।
ਬਹੁਤ ਡੂੰਘੀ ਆ ਇਹ। ਇਹ ਕੀ ਕਰਦੇ?
ਉਹ ਪੱਟ ਹੋਰ ਲੀਕ।
ਜੇ ਲਾਇਆ ਨਹੀਂ ਨਾ, ਫਿਰ ਤਾਂ ਪਾਣੀ ਫਿਰ ਬੜਾ ਕੱਢਣਾ ਪੈਣਾ।
ਮਾੜਾ ਜਿਹਾ ਵੇਖ ਲੈਨੇ ਆ ਨਾ।
ਨਹੀਂ, ਪਾਣੀ ਸਾਰੀ ਪੈਪ ਭਰ ਜਾਣੀ, ਸਾਰਾ ਪਾਣੀ ਫੇਰ ਵਾਪਸ ਨਿਕਲਣਾ।
ਤੇ ਫਿਰ ਪਾਣੀ ਆ ਕਿੱਧਰੋਂ, ਕੀ ਪਤਾ ਕਿੱਧਰੋਂ ਆਉਂਦੇ ਆ।
ਕੋਈ ਨੀ, ਪਾਣੀ ਕੱਢਦੇ ਆ।
ਆਵੇ ਇੱਥੋਂ ਚ ਹੁੰਦਾ ਹੀ ਆਵੇ।
ਹੂੰ। ਰੰਬਾ ਨਹੀਂ ਹੈਗਾ ਰੰਬਾ?
ਅੰਬਾ ਆਪਣੇ ਕੋਲ ਹੈ। ਪੈਪ ਦੇ ਉੱਤੇ ਨਾ ਬਹਿ।
ਨਹੀਂ ਯਾਰ, ਪੈਪ ਸਾਈਡ ਤੇ ਆ।
ਮੈਂ ਤਾਂ ਪੈਰ ਦੇ ਦੇ ਕੇ ਤੋੜ ਦੇਣੀ।
ਇਹ ਕਿਹਨੂੰ ਪਾਉ ਹੁਣ ਫੋਟੋ?
ਯੂਟਿਊਬਰ ਆਵੇਗੀ।
ਕਿਹੜਾ? ਆਹ ਲਾ।
ਆ ਇਹਨੂੰ ਪਹਿਲਾਂ ਥੱਲੇ ਕਰ ਲਾ, ਉਹਦਾ ਅੱਗੇ ਅੱਗੇ ਪਏ।
ਮਿਸਤਰੀ ਆ ਗਿਆ।
ਮੈਂ ਕਹਿੰਦਾ ਬਾਬਾ ਜੀ, ਮੈਂ ਕਹਿੰਦਾ
ਆ ਜਾਵੇ।
ਉਹ ਵੀ ਕੱਢ ਦੇ ਚਾਚਾ।
ਇਹਨੂੰ ਅੱਖੀਆਂ ਉਡੀਕਦੀਆਂ।
ਇੰਨਾ ਤੋੜਾ ਪਿਆ।
ਉਧਰ ਨਹੀਂ ਕੱਢਿਆ।
ਇੱਕ ਕੰਮ ਮੈਂ ਕਹਿੰਦਾ ਲੋੜ ਹੀ ਨਹੀਂ ਕੱਢਣ ਦੀ, ਕੀ ਕੱਢਣਾ ਪਤਾ।
ਜੋੜ ਲੱਭ ਗਿਆ ਜਮਾਂ ਖਾਲੇ ਦੇ ਥੱਲੇ।
ਨਹੀਂ ਨਹੀਂ, ਕੱਢ ਲਈ।
ਮਿਸਤਰੀ ਵੀ ਆ ਗਿਆ।
ਮਿਸਤਰੀ ਕਿੱਥੇ?
ਉਹ ਮੈਂ ਮਿਸਤਰੀ ਆ, ਉਹ ਬਲੌਗ ਬਣਾਉਂਦੇ ਆ।
ਅੱਛਾ, ਮੈਂ ਕਿਹਾ ਕਿਤੇ।
ਆ ਵੀ ਮਿਸਤਰੀ ਨੇ ਜੋੜ ਲਾਤਾ ਵਾ।
ਪਲੰਬਰ ਨੂੰ ਸੱਦਿਆ।
ਪਲੰਬਰ ਨੂੰ ਸੱਦਿਆ ਸੀ, ਦਲਜੀਤ ਮਿਸਤਰੀ
ਲੋਕੇ।
ਲੌਕਿਆਂ ਵਾਲਾ।
ਬਾਬਾ ਜੀ।
ਇੱਕ ਜੋੜ ਲਾਤਾ ਵਾ ਮਿਸਤਰੀ ਨੇ ਤੇ ਇੱਕ ਰਹਿ ਗਿਆ। ਹੁਣ ਦੂਜੇ ਨੂੰ ਟੱਕਰੇ ਆ। ਜੋੜ ਹੀ ਲੀਕ ਹੋਇਆ ਸੀ ਹੈਂ। ਲਓ ਜੀ, ਲਾ ਲਏ ਆ ਜੋੜ। ਹੁਣ ਛੱਡਤੀ ਮੋਟਰ ਤੇ ਆਹ ਤਾਂ ਠੀਕ ਆ ਤੇ ਉਹ ਵੀ ਨਹੀਂ ਹੁਣ ਦੂਜਾ ਜਾ ਕੇ। ਆ ਚੱਲਿਆ ਵਾ ਮਿਸਤਰੀ, ਕਰਦਾ ਕੰਮ ਓਕੇ। ਲਓ ਜੀ, ਆ ਵੀ ਜੋੜ ਠੀਕ ਆ, ਉਹ ਵੀ ਜੋੜ ਵੇਖ ਲਿਆ ਆਪਾਂ, ਠੀਕ ਆ। ਆਹ ਆਉਂਦਾ ਹੁਣ ਪਾਣੀ ਫੁੱਲ ਮਾਰਦਾ ਧਾਰਾਂ।
ਰੋਟੀ ਖਾ ਕੇ ਜਾਣੀ ਭੱਜ ਫਿਰ।
ਉਹਨਾਂ ਨਹੀਂ। ਲਓ ਜੀ, ਆ ਲਓ ਜੀ।